ਸਰਹੰਦ, ਫਤਿਹਗੜ੍ਹ ਸਾਹਿਬ। ਧੋ ਲਓ ਹੱਥ ਛੱਡ ਕੇ ਮੂੰਹ ਧੋ ਲਓ, ਤੇ ਇਹਦੀ ਕਿਹੜੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ ਚੌਥੇ ਵਲੌਗ ਦੇ ਵਿੱਚ। ਇਹ ਆਖਰੀ ਵਲੌਗ ਹੋਵੇਗਾ ਸਾਡੀ ਯਾਤਰਾ ਦਾ। ਅਸੀਂ ਪਹੁੰਚ ਚੁੱਕੇ ਹਾਂ ਫਤਿਹਗੜ੍ਹ ਸਾਹਿਬ ਸਰਹਿੰਦ।
ਉੱਧਰ ਕਰਾਓ ਜਮਾ।
ਨਹੀਂ, ਉੱਥੇ ਹੀ ਕਰਾਉਣਾ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ।
ਹਾਂਜੀ।
ਜੰਡਿਆਲਾ ਗੁਰੂ ਦੇ ਲਾਗੇ।
ਠੀਕ ਹੈ ਜੀ, ਠੀਕ ਇਹ ਚਮਕੌਰ ਸਾਹਿਬ ਦੱਸਦੇ ਆ।
ਪਿੰਡ। ਹਾਂਜੀ। ਉਹ ਜਿੱਥੋਂ ਹੁਣ ਆਏ ਉਹ ਦੱਸੋ। ਅਸੀਂ ਅੰਮ੍ਰਿਤਸਰ ਤੋਂ ਆਏ ਉੱਧਰ। ਇਹ ਉਹ ਧਰਤੀ ਹੈ, ਉਹ ਕਰਮਾਂ ਵਾਲੀ ਧਰਤੀ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੇ ਆਪਣੀ ਜ਼ਿੰਦਗੀ ਦਾ ਆਖਰੀ ਸਮਾਂ ਬਿਤਾਇਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਮਾਤਾ ਗੁਜਰ ਕੌਰ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਇਹ ਉਹ ਅਸਥਾਨ ਨੇ। ਕਹਿੰਦੇ ਨੇ ਜਦੋਂ ਮੋਰਿੰਡੇ ਥਾਣੇ ਤੋਂ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸਰਹਿੰਦ ਲਿਆਂਦਾ ਗਿਆ ਤੇ ਪਹਿਲੇ ਦਿਨ ਠੰਡੇ ਬੁਰਜ ਦੇ ਵਿੱਚ ਜਿਹੜਾ ਉਹਨਾਂ ਨੂੰ ਬੰਦ ਕੀਤਾ ਗਿਆ। ਅੱਤ ਦੀ ਸਰਦੀ ਦੇ ਵਿੱਚ ਉਹਨਾਂ ਨੂੰ ਠੰਡੇ ਬੁਰਜ 'ਚ ਬਿਠਾਇਆ ਗਿਆ ਤੇ ਅਗਲੇ ਦਿਨ ਉਹਨਾਂ ਦੀ, ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਹੁੰਦੀ ਹੈ ਕਚਹਿਰੀ ਵਿੱਚ, ਜਿਹੜੀ ਕਚਹਿਰੀ ਦਾ ਨਾਮੋ ਨਿਸ਼ਾਨ ਮਿਟ ਚੁੱਕਾ ਹੈ। ਉਸ ਕਚਹਿਰੀ ਵਿੱਚ ਜਦੋਂ ਛੋਟੇ ਸਾਹਿਬਜ਼ਾਦੇ ਪੇਸ਼ ਹੁੰਦੇ ਨੇ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਕਈ ਗੱਲਾਂ ਕੀਤੀਆਂ ਜਾਂਦੀਆਂ ਨੇ, ਦਬਕੇ ਵੀ ਮਾਰੇ ਜਾਂਦੇ ਨੇ, ਡਰਾਵੇ ਵੀ ਦਿੱਤੇ ਜਾਂਦੇ ਨੇ, ਪਰ ਸਾਹਿਬਜ਼ਾਦੇ ਅਡੋਲ ਰਹਿੰਦੇ ਨੇ। ਆਖਰ ਨੂੰ ਜਦੋਂ ਦੂਸਰਾ ਦਿਨ ਹੁੰਦਾ, ਦੂਸਰੇ ਦਿਨ ਵੀ ਇਸੇ ਤਰ੍ਹਾਂ ਹੀ ਇਹ ਉਹਨਾਂ ਨੂੰ ਲਾਲਚ ਵੀ ਦਿੱਤੇ ਜਾਂਦੇ ਨੇ ਤੇ ਡਰਾਵੇ ਵੀ ਦਿੱਤੇ ਜਾਂਦੇ ਨੇ। ਇਤਿਹਾਸ ਲੰਮਾ ਚੌੜਾ ਹੈ। ਜਦੋਂ ਕਿਸੇ ਵੀ ਗੱਲ ਤੇ ਸਾਹਿਬਜ਼ਾਦੇ ਪੂਰੇ ਨਹੀਂ ਉਤਰਦੇ, ਨਾ ਡਰਦੇ ਨੇ, ਨਾ ਝੁਕਦੇ ਨੇ, ਤਾਂ ਕਾਜੀ ਜਿਹੜਾ ਉਹਨਾਂ ਨੂੰ ਫਤਵਾ ਲਾ ਦਿੰਦਾ ਹੈ ਕਿ ਇਹਨਾਂ ਨੂੰ ਜਿੰਦੇ ਜੀ ਦੀਵਾਰਾਂ ਦੇ ਵਿੱਚ ਚਿਣ ਦਿੱਤਾ ਜਾਵੇ। ਆਹ ਸਾਡੇ ਬੱਚੇ ਨਤਮਸਤਕ ਹੋ ਰਹੇ ਨੇ ਉਸ ਜਗ੍ਹਾ ਨੂੰ। ਤਾਂ ਹੁਣ ਅਸੀਂ ਥੱਲੇ ਭੋਰੇ ਸਾਹਿਬ 'ਚ ਜਾ ਰਹੇ ਹਾਂ, ਜਿੱਥੇ ਉਹ ਅਸਲ ਵਿੱਚ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਸੋ ਕਾਜੀ ਨੇ ਫਤਵਾ ਲਾਇਆ ਕਿ ਇਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਵੇ ਤੇ ਦੋ ਜਲਾਦ ਸਨ ਜਿਨ੍ਹਾਂ ਨੂੰ ਸਜ਼ਾ ਹੋਈ ਸੀ ਕੋਈ, ਤੇ ਉਹਨਾਂ ਨੂੰ ਆਖਿਆ ਤੁਹਾਡੀ ਸਜ਼ਾ ਮਾਫ ਕਰ ਦਿੱਤੀ ਜਾਊਗੀ ਜੇ ਤੁਸੀਂ ਇਹਨਾਂ ਬੱਚਿਆਂ ਨੂੰ ਨੀਹਾਂ ਵਿੱਚ ਚਿਣਦੇ ਜੇ। ਤੇ ਉਹਨਾਂ ਨੇ ਹਾਂ ਕਰ ਦਿੱਤੀ। ਉਹਨਾਂ ਨੂੰ ਵੀ ਬਾਅਦ ਚੋਂ ਬੰਦਾ ਸਿੰਘ ਬਹਾਦਰ ਨੇ ਆਣ ਕੇ ਸਜ਼ਾ ਦਿੱਤੀ ਸੀ।
ਸੋ ਇਹ ਹੈ ਉਹ ਸਥਾਨ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਖਿਲਾਰ ਕੇ ਨੀਹਾਂ ਚਿਣੀਆਂ ਗਈਆਂ ਸੀ। ਉਹ ਨੀਹਾਂ ਤੇ ਨਹੀਂ ਨੇ, ਕਿਉਂਕਿ ਜਦੋਂ ਛੋਟੇ ਸਾਹਿਬਜ਼ਾਦੇ ਬੇਹੋਸ਼ ਹੁੰਦੇ ਸੀ ਤਾਂ ਨੀਹਾਂ ਡਿੱਗ ਪੈਂਦੀਆਂ ਸੀ। ਦੋ ਵਾਰੀ ਇਹ ਕਿਰਿਆ ਚੱਲੀ, ਬਾਅਦ ਵਿੱਚ ਉਹਨਾਂ ਨੂੰ ਛੁਰੀਆਂ ਦੇ ਨਾਲ ਇਹ ਕੋਹ ਕੋਹ ਕੇ ਮਾਰ ਦਿੱਤਾ ਗਿਆ। ਇਹ ਉਹ ਸਥਾਨ ਹੈ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਵੇਲੇ, ਜਿੱਥੇ ਗੁਰੂ ਸਾਹਿਬ ਦਾ ਇਹ ਪੋਥੀਆਂ ਦਾ ਪ੍ਰਕਾਸ਼ ਹੋਇਆ ਥੱਲੇ ਆਹ ਭੋਰੇ ਦੇ ਅੰਦਰ। ਇਹ ਉਹ ਸਥਾਨ ਹੈ, ਉਹ ਜਗ੍ਹਾ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਦੀ 5 ਤੇ 7 ਸਾਲ ਦੀ ਉਮਰ ਸੀ, ਕੁਝ ਇਤਿਹਾਸਕਾਰ 7 ਤੇ 9 ਸਾਲ ਦੀ ਉਮਰ ਦੱਸਦੇ ਨੇ, ਸੋ ਉਹਨਾਂ ਨੂੰ ਇੱਥੇ ਖਿਲਾਰ ਕੇ, ਆਹ ਜਿਹੜੀ ਜਗ੍ਹਾ ਤੇ ਤੁਸੀਂ ਦਰਸ਼ਨ ਕਰ ਰਹੇ ਜੀ, ਇੱਥੇ ਖਿਲਾਰ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਨੀਹਾਂ ਵਿੱਚ ਚਿਣਿਆ ਗਿਆ ਸੀ ਤੇ ਜਿਉਂਦੇ ਜੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਇਹ ਉਹ ਸਥਾਨ ਹੈ ਤੇ ਇਸ ਸਥਾਨ ਦੇ ਦਰਸ਼ਨ ਕਰਕੇ ਹੁਣ ਬੱਚੇ ਸਾਡੇ ਜਿਹੜੇ ਉਹ ਬਾਹਰ ਨੂੰ ਜਾ ਰਹੇ ਨੇ। ਤੇ ਜਦੋਂ ਕਾਜ਼ੀ ਨੇ ਫਤਵਾ ਲਾਇਆ ਸੀ ਤੇ ਇੱਕ ਬੰਦੇ ਦਾ ਜ਼ਿਕਰ ਆਉਂਦਾ ਹੈ ਜਿਹੜਾ ਮਲੇਰਕੋਟਲੇ ਦਾ ਨਵਾਬ ਹੈ। ਉਹਨੇ ਕਹਿੰਦੇ ਨਾਅਰਾ ਮਾਰਿਆ ਸੀ ਹਾ ਦਾ, ਇਸ ਕਰਕੇ ਕਿ ਇਹ ਜਿਹੜੇ ਬੱਚੇ ਨੇ ਇਹਨਾਂ ਨੂੰ ਸਜ਼ਾ ਦੇਣਾ ਨਹੀਂ ਬਣਦਾ। ਹਾਂ, ਇਹਨਾਂ ਦਾ ਪਿਤਾ ਸਾਹਮਣੇ ਹੋਵੇ ਤੇ ਉਹਦੇ ਨਾਲ ਅਸੀਂ ਲੜ ਸਕਦੇ ਹਾਂ, ਉਹਨੂੰ ਸਜ਼ਾ ਦੇ ਸਕਦੇ ਹਾਂ। ਇੱਥੇ ਸਾਧ ਸੰਗਤ ਇੱਕ ਚੀਜ਼ ਚੇਤੇ ਰੱਖਣੀ ਹੈ ਕਿ ਜੇ ਉਹਨੇ ਹਾ ਦਾ ਨਾਅਰਾ ਮਾਰਿਆ ਸੀ ਨਾ, ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਹ ਰੋਕਿਆ ਸੀ ਨਾ, ਉਹ ਵੀ ਉਸੇ ਮਲੇਰਕੋਟਲੇ ਦੇ ਨਵਾਬ ਨੇ ਰੋਕਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਹੀ ਉਹਨੂੰ ਮੌਤ ਦੇ ਘਾਟ ਉਤਾਰਿਆ ਸੀ। ਤੇ ਉਹਨੇ ਹਾ ਦਾ ਨਾਅਰਾ ਭਾਵੇਂ ਮਾਰਿਆ, ਪਰ ਉਹਨੇ ਕੋਈ ਸਿੱਖੀ ਦੇ ਨਾਲ ਉਪਕਾਰ ਨਹੀਂ ਕੀਤਾ। ਸਿੱਖਾਂ ਦੇ ਨਾਲ ਉਹਨੇ ਜੰਗ ਲੜੀ ਤੇ ਸਿੱਖਾਂ ਹੱਥੋਂ ਹੀ ਉਹ ਮਰਿਆ। ਠੰਡਾ ਬੁਰਜ।
ਆਹ ਕਿੱਧਰ ਚੱਲੇ ਹੁਣ ਆਪਾਂ?
ਠੰਡਾ ਬੁਰਜ। ਹੁਣ ਆਹ ਜਿਹੜਾ ਸਾਹਮਣੇ ਇੱਕ ਸਥਾਨ ਤੁਹਾਨੂੰ ਵਿਖਾ ਰਹੇ ਹਾਂ, ਇਹ ਸ਼ਹੀਦੀ ਸਥਾਨ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਉੱਤੇ ਧਾਵਾ ਬੋਲਿਆ ਸੀ, ਜਿਹੜੇ ਉਦੋਂ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਇੱਥੇ ਸੰਸਕਾਰ ਕੀਤਾ ਗਿਆ ਸੀ। ਇਹ ਉਹ ਸਥਾਨ ਹੈ। ਤੇ ਹੁਣ ਆਪਾਂ ਜਾਣਾ ਹੈ ਠੰਡੇ ਬੁਰਜ ਵੱਲ, ਉਹ ਸਥਾਨ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਪੋਹ ਦੀਆਂ ਠੰਡੀਆਂ ਰਾਤਾਂ ਗੁਜ਼ਾਰੀਆਂ ਸਨ। ਟਾਈਮ ਬੜਾ ਲੱਗ ਜਾਣਾ ਪੁੱਤ। ਦੁਨੀਆ ਤੇ ਹਜ਼ਾਰਾਂ ਹਜ਼ਾਰਾਂ ਸਾਲਾਂ ਪੁਰਾਣੀਆਂ ਜਿਹੜੀਆਂ ਯਾਦਾਂ ਸਾਂਭੀਆਂ ਹੋਈਆਂ ਨੇ ਜਿਉਂ ਦੀਆਂ ਜਿਉਂ ਹੀ, ਪਰ ਸਾਡੇ ਸਿੱਖ ਇਤਿਹਾਸ ਵਿੱਚ ਸੰਗਮਰਮਰ ਲਾਉਣ ਦੇ ਚੱਕਰ ਦੇ ਵਿੱਚ ਨਿਸ਼ਾਨੀਆਂ ਦੀ ਐਸੀ ਕੀ ਤੈਸੀ ਕਰਕੇ ਰੱਖ ਦਿੱਤੀ ਗਈ। ਇਹ ਹੁਣ ਉਹ ਸਥਾਨ ਤੇ ਉਹੀ ਨੇ ਜਿੱਥੇ ਕਦੇ ਛੋਟੇ ਸਾਹਿਬਜ਼ਾਦਿਆਂ ਨੇ ਰਾਤਾਂ ਕੱਟੀਆਂ, ਮਾਤਾ ਗੁਜਰ ਕੌਰ ਜੀ ਨੇ ਰਾਤਾਂ ਕੱਟੀਆਂ, ਪਰ ਬਦਲ ਦਿੱਤਾ ਗਿਆ, ਸੰਗਮਰਮਰ ਲਾ ਕੇ ਇਹ ਸਾਰਾ ਕੁਝ ਬਦਲ ਦਿੱਤਾ ਗਿਆ। ਹੁਣ ਅਸੀਂ ਮਹਿਸੂਸ ਹੀ ਕਰ ਸਕਦੇ ਹਾਂ ਕਿ ਹਾਂ, ਇੱਥੇ ਸਾਹਿਬਜ਼ਾਦਿਆਂ ਨੂੰ ਇਹ ਕੈਦ ਕੀਤਾ ਗਿਆ, ਪਰ ਉਹ ਜਿਹੜੀ ਥਾਂ ਸੀ, ਜਿਹੜੇ ਉਹ ਬੁਰਜ ਸਨ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਰਾਤਾਂ ਕੱਟੀਆਂ, ਮਾਤਾ ਗੁਜਰ ਕੌਰ ਜੀ ਨੇ ਰਾਤਾਂ ਕੱਟੀਆਂ, ਉਹ ਬਿਲਕੁਲ ਨਹੀਂ ਹਨ। ਆਹ ਨਵੀਆਂ ਇੱਟਾਂ ਲਾ ਕੇ ਤੇ ਉੱਤੇ ਰੰਗ ਕਰ ਦਿੱਤਾ ਗਿਆ ਉਸ ਦਾ ਵੀ ਉਹੋ ਜਿਹਾ ਤੁਹਾਨੂੰ ਦ੍ਰਿਸ਼ ਦਿਖੇ, ਪਰ ਉਹ ਚੀਜ਼ ਤੁਹਾਨੂੰ ਕਦੇ ਵੀ ਨਾ ਦਿਖ ਸਕੇ। ਇਹ ਸਾਡੇ ਜਿਹੜੇ ਬਹੁਤੇ ਸਿਆਣੇ ਸਿੱਖਾਂ ਦੇ ਕੰਮ ਨੇ ਜਾਂ ਸਾਡੇ ਕਾਰ ਸੇਵਾ ਵਾਲਿਆਂ ਦੇ ਕੰਮ ਨੇ ਕਿ ਬਸ ਗੁਰਦੁਆਰੇ ਬਣਾਈ ਜਾਓ, ਨਿਸ਼ਾਨੀਆਂ ਦੀ ਐਸੀ ਕੀ ਤੈਸੀ ਕਰ ਦਿਓ। ਤੇ ਸਾਡੇ ਵੇਖਣ 'ਚ ਇਹੋ ਕੁਝ ਹੀ ਆ। ਬੱਚੇ ਸਾਨੂੰ ਪੁੱਛ ਰਹੇ ਨੇ, ਅਸੀਂ ਕਿਹਾ ਹੁਣ ਕੀ ਦੱਸੀਏ ਤੁਹਾਨੂੰ ਕਿ ਕਿਹੜਾ ਬੁਰਜ ਤੇ ਕਿੱਦਾਂ ਦਾ ਬੁਰਜ ਸੀ। ਉੱਤੇ ਹੈਂ? ਉੱਤੇ ਜਾਣ ਦਾ ਰਾਹ ਹੀ ਨਹੀਂ ਹੈਗਾ ਤੇ ਜਾਣ ਕੀ ਦੇਣਾ ਇਹਨਾਂ ਨੇ?
ਮੈਂ ਤੇ ਕਹਿੰਦੀ
ਰਾਹ ਨਹੀਂ ਨਾ ਕਿਤੇ ਸਰ ਜਾਣਾ ਕੀ, ਉਹ ਠੰਡਾ ਬੁਰਜ ਥੋੜ੍ਹਾ ਰਹਿ ਗਿਆ ਉਹ ਪੁਰਾਣਾ। ਠੰਡੇ ਬੁਰਜ ਦੇ ਦੀਦਾਰ ਕਰਨ ਤੋਂ ਉਪਰੰਤ ਬਾਹਰ ਖਲੋ ਕੇ ਆਪਣੇ ਬੱਚਿਆਂ ਨੂੰ ਅਤੇ ਹੋਰ ਜਿਹੜੀ ਸੰਗਤ ਸੀ ਉਹਨਾਂ ਨੂੰ ਜਿਹੜਾ ਠੰਡੇ ਬੁਰਜ ਦਾ ਇਤਿਹਾਸ ਸੀ ਉਹਦੇ ਤੋਂ ਜਾਣੂ ਕਰਵਾਇਆ ਕਿ ਪਹਿਲਾਂ ਜਿਹੜਾ ਬੁਰਜ ਸੀ ਉਹ ਕਿਵੇਂ ਦਾ ਸੀ, ਉਹਦੀ ਬਣਤਰ ਕਿਵੇਂ ਸੀ, ਉਹ ਠੰਡਾ ਬੁਰਜ ਕਿਉਂ ਸੀ, ਉਹਨੂੰ ਠੰਡਾ ਬੁਰਜ ਕਿਉਂ ਕਿਹਾ ਜਾਂਦਾ ਸੀ। ਇਹ ਸਾਰੀਆਂ ਗੱਲਾਂ ਬੱਚਿਆਂ ਨੂੰ ਇੱਥੇ ਦੱਸੀਆਂ ਗਈਆਂ, ਕਿਉਂਕਿ ਅੱਜ ਜਿਹੜੇ ਇੱਥੇ ਬੁਰਜ ਸਨ ਉਹ ਠੰਡੇ ਬੁਰਜ ਨਹੀਂ ਸਨ, ਉਹ ਆਮ ਨੋਰਮਲ ਬੁਰਜ ਰਹਿ ਗਏ ਨੇ। ਤੇ ਉਹ ਜਿਹੜਾ ਸੀ ਸਥਾਨ ਉਹ ਬੜਾ ਠੰਡਾ ਹੁੰਦਾ ਸੀ, ਉਹਦੇ ਬਾਰੇ ਸਾਰੀ ਬੱਚਿਆਂ ਨੂੰ ਜਾਣਕਾਰੀ ਦਿੱਤੀ ਤੇ ਹੋਰ ਵੀ ਸੰਗਤਾਂ ਨੇ ਇਹ ਜਾਣਕਾਰੀ ਇੱਥੋਂ ਸੁਣੀ। ਇੱਥੇ ਮੋਤੀ ਰਾਮ ਮਹਿਰਾ ਜੀ ਦਾ ਵੀ ਜ਼ਿਕਰ ਕਰਨਾ ਬਣਦਾ ਏ। ਜਦੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਲਾ ਕੇ ਬਿਠਾਇਆ ਗਿਆ ਤਾਂ ਉਹਨੂੰ ਪਤਾ ਲੱਗਾ, ਤਾਂ ਉਹਨੇ ਆਪਣੀ ਘਰਵਾਲੀ ਦੇ ਗਹਿਣੇ ਵਗੈਰਾ, ਹੋਰ ਮਾਇਆ ਲੈ ਕੇ ਤੇ ਜਿਹੜੇ ਉੱਥੇ ਪਹਿਰੇਦਾਰ ਸੀ ਖਲੋਤੇ, ਉਹਨਾਂ ਨੂੰ ਦੇ ਕੇ ਤੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦੇ ਨੂੰ ਦੁੱਧ ਪਿਆਇਆ। ਉਹਦਾ ਉਹਨੂੰ ਦੰਡ ਕੀ ਭੁਗਤਣਾ ਪਿਆ ਕਿ ਉਹਦੇ ਸਾਰੀ ਫੈਮਿਲੀ, ਉਹਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ, ਪਰ ਉਹਨੇ ਸੇਵਾ ਨਿਭਾਈ ਤੇ ਉਹਦੀ ਸੇਵਾ ਨੂੰ ਸਿੱਖ ਕੌਮ ਹੁਣ ਤੱਕ ਯਾਦ ਕਰਦੀ ਹੈ। ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ। ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਅੱਜ ਵੀ ਤੇ ਉਦੋਂ ਵੀ ਇਹ ਆ, ਬਾਬਾ ਜ਼ੋਰਾ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਇੱਥੇ ਲਾ ਦਈਏ।
ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਪੰਜਾਂ ਤੱਤਾਂ ਦੇ ਸਰੀਰਾਂ ਦਾ ਸੰਸਕਾਰ ਹੋਇਆ ਸੀ। ਆਹ ਤੁਸੀਂ ਜਿਹੜੀ ਫੋਟੋ ਵੇਖ ਰਹੇ ਹੋ ਕਿ ਟੋਡਰਮੱਲ ਨੇ ਕਿੱਦਾਂ ਖੜੀਆਂ ਮੋਹਰਾਂ ਵਿਛਾ ਕੇ ਇੱਥੋਂ ਦੀ ਧਰਤੀ ਖਰੀਦੀ ਸੀ, ਜਿਹਨੂੰ ਆਪਾਂ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਕਹਿੰਦੇ ਆ, ਉਦੋਂ ਵੀ ਤੇ ਅੱਜ ਵੀ। ਤੇ ਕਾਹਦੇ ਵਾਸਤੇ? ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੋ ਸਕੇ। ਉਹਦੇ ਤੁਸੀਂ ਦਰਸ਼ਨ ਦੀਦਾਰੇ ਕਰ ਰਹੇ ਹੋ ਸਥਾਨ ਦੇ, ਉਹੀ ਸਥਾਨ ਹੈ। ਧੰਨ ਗੁਰੂ ਰਾਮਦਾਸ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ।
ਅੱਜ ਇਸ ਥੜਾ ਸਾਹਿਬ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਪਾਲਕੀ ਸਾਹਿਬ ਹੈ। ਇਸੇ ਹੀ ਥਾਂ ਤੇ ਮਾਤਾ ਗੁਜਰ ਕੌਰ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਦਾ ਪੰਜਾਂ ਤੱਤਾਂ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ। ਇਹੀ ਉਹ ਧਰਤੀ ਹੈ ਜਿਹੜੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ, ਜਿੱਥੇ ਇਸ ਵੇਲੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ। ਧੰਨ ਟੋਡਰਮੱਲ ਜੀ, ਤੇਰੀ ਸੇਵਾ, ਤੇਰੀ ਸੇਵਾ ਨੂੰ ਸਦਾ ਹੀ ਪ੍ਰਣਾਮ ਹੈ।
ਅੰਗਦ ਦੋਖ ਨਿਕੰਦਨ। ਗੁਰ ਅਮਰਦਾਸ। ਸ੍ਰੀ ਹਰਿਗੋਬਿੰਦ ਸ਼ੁਭ।
ਜੀ, ਕੀ ਹੈ? ਸਰੋਵਰ।
ਬੰਦਉ ਬਾਰ ਬਾਰ।
ਗੁਰਦੁਆਰਾ ਜੋਤੀ ਸਰੂਪ ਸਾਹਿਬ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ। ਇਹ ਉਹ ਸਥਾਨ ਹੈ ਜਿੱਥੇ ਟੋਡਰਮੱਲ ਨੇ ਖਰੀਆਂ ਮੋਹਰਾਂ ਖੜੀਆਂ ਕਰਕੇ ਜਗ੍ਹਾ ਖਰੀਦੀ ਸੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸਰੀਰ ਅਗਨ ਭੇਟ ਕਰਨ ਵਾਸਤੇ। ਇਹ ਸਰੋਵਰ ਹੈ। ਆਹ ਸਾਡੇ ਬੱਚੇ ਆ ਜੀ। ਸਾਰੇ ਗੁਰਧਾਮਾਂ ਦੇ ਦਰਸ਼ਨ, ਇਧਰ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਹੁਣ ਅਸੀਂ ਵਾਪਸ ਚਾਲੇ ਪਾ ਰਹੇ ਹਾਂ ਜੰਡਿਆਲਾ ਗੁਰੂ ਨੂੰ, ਤੇ ਗੁਰੂ ਸਾਹਿਬ ਕਿਰਪਾ ਕਰਨ। ਹਾਂਜੀ, ਮਿਲਦੇ ਹਾਂ ਜੀ ਹੋਰ ਕਿਸੇ ਵਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।